ਹੂੰ
ਬ੍ਰੈਸਲੇਟ ਆਹ ਦੇਖੋ ਹੁਣ ਵੀਰੇ, ਚਾਰ ਸੌ ਗ੍ਰਾਮ ਦੀ ਚੈਨ ਹੈ, ਅੱਧਾ ਕਿਲੋ ਦੇ ਅੰਦਰ
ਲੈ ਆਹ ਧੌਣ ਤੜਾਊ ਚੈਨ ਆ ਜਿਹੜੀ, ਇਹਦਾ ਰੇਟ ਕੀ ਹੋਊ?
ਵੀਰੇ। ਜਿਵੇਂ ਬ੍ਰੈਸਲੇਟ ਹੈ, ਤਿੰਨ ਚਾਰ ਤੋਲਿਆਂ ਦਾ ਬ੍ਰੈਸਲੇਟ, ਸਾਰਿਆਂ ਤੇ ਰੇਟ ਲੱਗਿਆ ਹੁੰਦਾ ਜੀ।
ਹੂੰ
ਇਹ ਦਸ ਹਜ਼ਾਰ ਪੰਜ ਸੌ ਦਾ ਵੀਰੇ, ਇਹ ਪਚਾਨਵੇਂ ਸੌ ਰੁਪਏ ਦਾ।
ਜੀ। ਹੂੰ ਅੱਛਾ, ਇਹ ਇਹ ਮਾਰਕੀਟ 'ਚ ਆਪਾਂ ਦੇਖੀਏ ਕਿੰਨੇ ਦਾ ਆਪਾਂ ਨੂੰ ਬਣੂਗਾ?
ਇਹ ਇਹ ਤਿੰਨ ਲੱਖ ਰੁਪਏ ਤੋਂ ਘੱਟ ਨਹੀਂ ਬਣਨਾ ਜੀ, ਤੀਹ ਚਾਲੀ ਹਜ਼ਾਰ ਰੁਪਏ ਇਕੱਲੀ ਬਣਵਾਈ ਪੈਣੀ ਹੈ। ਤੇ
ਇੱਕ ਗ੍ਰਾਮ ਸੋਨਾ ਅੱਧੇ ਪੰਜਾਬ ਦੇ ਹੱਥਾਂ 'ਚ, ਗਲਾਂ 'ਚ ਜੋ ਤੁਸੀਂ ਪਾਇਆ ਦੇਖਦੇ ਹੋ, ਉਹ ਅਨਮੋਲ ਜਵੈਲਰਸ ਲੁਧਿਆਣੇ ਤੋਂ ਹੀ ਜਾਂਦਾ। ਤੇ ਵੀਰ ਅਨਮੋਲ ਵੀ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ?
ਵੱਡੇ ਥਾਂ ਹੀ ਹੱਥ ਪਾਵਾਂਗੇ ਪਹਿਲਾਂ।
ਹਾਂਜੀ ਹਾਂਜੀ
ਆਹ ਜਿਵੇਂ ਸੈੱਟ ਪਏ ਆਪਣੇ ਕੋਲੇ, ਪਹਿਲਾਂ ਮੈਨੂੰ ਐਂ ਦੱਸੋ ਵੀ ਇਹਦਾ ਆਮ ਆਪਾਂ ਗੱਲ ਕਰੀਏ ਮਾਰਕੀਟ ਦੇ ਵਿੱਚ ਕੀ ਰੇਟ ਹੋਊ, ਕੀ ਪ੍ਰਾਈਸ ਹੋਊ?
ਹਾਂਜੀ ਹਾਂਜੀ ਹਾਂਜੀ। ਜਿਵੇਂ ਵੀਰੇ ਇਹੀ ਸੈੱਟ ਦੀ ਗੱਲ ਕਰਦੇ ਆਪਾਂ, ਜੜਾਊ ਸੈੱਟ ਹੈ ਤੇ ਅੱਠ ਕੁ ਤੋਲਿਆਂ ਦਾ ਤਿਆਰ ਹੁੰਦਾ ਹੈ, ਤੇ ਅੱਜ ਦੀ ਮਾਰਕੀਟ ਵੈਲਿਊ ਸਾਢੇ ਕੁ ਪੰਜ ਲੱਖ ਬਣਦੀ ਹੈ ਬਾਈ ਕੈਰਟ ਸੋਨੇ ਦੀ।
ਜੀ ਜੀ। ਅੱਛਾ, ਹਾਂ, ਅੱਛਾ, ਸਾਢੇ ਪੰਜ ਲੱਖ ਬਣਦੀ ਹੈ।
ਹਾਂਜੀ, ਵਿੱਚ ਹੀ ਮਤਲਬ ਸੋਨ ਵਗੈਰਾ ਪਾ ਕੇ ਆਪਾਂ ਲਾ ਲਓ ਛੇ ਕੁ ਲੱਖ ਰੁਪਏ ਦਾ ਪੈ ਜਾਂਦਾ, ਤੇ ਇੱਕ ਗ੍ਰਾਮ ਸੋਨੇ ਦੇ ਵਿੱਚ ਚੌਦਾਂ ਹਜ਼ਾਰ ਪੰਜ ਸੌ ਰੁਪਏ ਦਾ,
ਹੂੰ ਅਨਮੋਲ ਤੁਹਾਡੇ ਕੋਲ ਵੀਰੇ ਇਹ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚੋਂ ਅਗਲਾ ਲੈ।
ਪੰਜ ਸੌ ਰੁਪਏ ਦਾ। ਹਾਂਜੀ,
ਤੇ ਇੱਕ ਵੀਰੇ ਐਂ ਬੜਾ ਹਨਾ, ਇੱਕ ਇੱਕ ਗ੍ਰਾਮ ਸੋਨਾ ਸੁਣ ਕੇ ਬੰਦੇ ਦੇ ਮਨ 'ਚ ਆਇਆ ਜਾਂਦਾ ਇਹ ਛੇਤੀ ਖਰਾਬ ਹੋ ਜਾਂਦਾ, ਲੈ ਜਾਂਦਾ, ਜਾਂ ਇਹ ਡੇਲੀ ਯੂਜ਼ ਵਾਲਾ ਨਹੀਂ ਉਹ।
ਇਹ ਉਹਦੀ ਸਭ ਤੋਂ ਵੱਡੀ ਗੱਲ ਇਹ ਹੈ ਵੀਰੇ, ਇੱਕ ਸਾਲ ਦੀ ਆਪਣੀ ਪੂਰੀ ਗਾਰੰਟੀ ਹੈ।
ਅੱਛਾ।
ਕੋਈ ਵੀ ਸਮਾਨ ਇਹ ਤਾਂ ਚਲੋ ਰੈਗੂਲਰ ਨਹੀਂ ਪੈਂਦੇ, ਹੁਣ ਜਿਵੇਂ ਇੱਦਾਂ ਦੇ ਆਪਾਂ ਟੋਪਸ ਦੇਖਦੇ ਹਾਂ, ਚੂੜੀਆਂ ਕੜੇ ਦੇਖਦੇ ਹਾਂ, ਇਹ ਸਾਰੇ ਡੇਲੀ ਪਾਉਣ ਵਾਲੀ ਜੁਐਲਰੀ ਹੈ।
ਹੂੰ ਹੂੰ
ਇਹਦੀ ਆਪਣੀ ਪੂਰੀ ਗਾਰੰਟੀ ਰਹਿੰਦੀ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਕੋਲ ਆਵੇ, ਜਿੱਦਾਂ ਦਾ ਉਹ ਲੈ ਕੇ ਗਿਆ ਸੀ ਉੱਦਾਂ ਦਾ ਹੀ ਹੋ ਜਾਊਗਾ।
ਅੱਛਾ।
ਇਹ ਵੀ ਨਹੀਂ ਕਿ ਸਾਲ ਬਾਅਦ ਵੀ ਕੁਝ ਹੁੰਦਾ, ਇੱਕ ਸਿਰਫ ਟਾਈਮ ਪੀਰੀਅਡ ਹੈ।
ਹਾਂ ਜੀ।
ਬਾਕੀ ਕਸਟਮਰ ਜਦੋਂ ਮਰਜ਼ੀ ਇਹਨੂੰ ਪੰਜ ਸਾਲਾਂ ਦੇ ਵਿੱਚ ਅੱਧੇ ਪੈਸਿਆਂ 'ਚ ਚੇਂਜ ਵੀ ਕਰ ਸਕਦਾ। ਜਿਵੇਂ ਵੀਰ ਪਾ ਲਿਆ ਵੀਰੇ ਆਪਾਂ ਡੇਢ ਦੋ ਸਾਲ, ਆਪਣਾ ਮਨ ਭਰ ਗਿਆ ਯਾਰ ਬਾਲੀਆਂ ਲਿਆਵਾਂ, ਇਹਨੂੰ ਦੇਖ ਕੇ ਮੈਂ ਸੈੱਟ ਲਿਆਵਾਂ।
ਹਾਂ। ਹੂੰ ਹੂੰ
ਜੇ ਢਾਈ ਹਜ਼ਾਰ ਦਾ ਲੈ ਕੇ ਗਿਆ, ਸਾਢੇ ਬਾਰਾਂ ਸੌ ਹੀ ਕੱਟਿਆ ਜਾਣਾ, ਬਾਕੀ ਫਿਰ ਕੁਝ ਹੋਰ ਲੈ ਜਾਵੇ।
ਹਾਂ, ਵੀ ਜੇ ਮੰਨ ਕੇ ਚੱਲੋ ਲੱਖ ਰੁਪਏ ਦਾ ਤੁਸੀਂ ਸੋਨਾ ਲੈਣਾ ਤਾਂ ਲੱਖ ਇੱਥੇ ਅਨਮੋਲ ਜਵੈਲਰਸ ਵੀਰੇ ਕੋਲੇ, ਅਨਮੋਲ ਕੋਲੇ ਆ ਕੇ ਤੁਸੀਂ,
ਲੱਖ ਲੱਖ ਰੁਪਏ 'ਚ ਤਾਂ ਪੰਜ ਛੇ ਬੈਗ ਭਰ ਕੇ ਦਵਾਂਗੇ ਵੀਰੇ।
ਹਾਂ ਸਹੀ ਆ, ਵੀ ਸਾਰੇ ਟੱਬਰ ਦਾ ਸੋਨਾ ਵੀ ਆ ਗਿਆ ਹਨਾ।
ਹਾਂ, ਸਾਰੇ ਟੱਬਰ ਤੋਂ।
ਇੱਧਰ ਨੂੰ ਵੀ ਮਾੜਾ ਗੇੜਾ ਮਾਰ ਲਈਏ ਵੀਰੇ।
ਹਾਂਜੀ, ਇਹ ਜਿੰਨੇ ਵੀ ਸੈੱਟ ਸਾਰੇ ਦੇਖਦੇ ਆਪਾਂ, ਵਿਆਹ ਸ਼ਾਦੀਆਂ ਵਾਲੇ ਸੈੱਟ ਨੇ, ਜਿੰਨੇ ਚਾਰ ਚਾਰ ਪੰਜ ਪੰਜ ਲੱਖ ਰੁਪਏ ਤੋਂ ਕੋਈ ਘੱਟ ਨਹੀਂ ਪੈਂਦਾ, ਤੇ ਪੈਂਦਾ ਇੱਕ ਦੋ ਵਾਰ ਹੀ ਨੇ, ਚਾਹੇ ਸੋਨੇ ਦੇ ਬਣਵਾ ਲਓ।
ਲੈ ਵੀ ਆ ਵੀ। ਹਾਂ ਜੀ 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 ਜੀ।
ਫਿਰ ਬਣਵਾਈਆਂ ਦੇਖੋ ਵੀਰੇ ਇਹਨਾਂ ਦੀ, ਲੱਖ ਜੇ ਪੰਜ ਲੱਖ ਦਾ ਸੈੱਟ ਆ ਤਾਂ ਪੰਜਾਹ ਸੱਠ ਹਜ਼ਾਰ ਰੁਪਏ ਬਣਵਾਈ ਪੈ ਜਾਣੀ ਹੈ।
ਬਣਵਾਈ ਪੈ ਜਾਂਦੀ ਹੈ। ਹਾਂ।
ਤੇ ਇਹ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਸੈੱਟ ਨੇ, ਤੁਸੀਂ ਚਾਰ ਪੰਜ ਫੰਕਸ਼ਨ ਅਟੈਂਡ ਕਰ ਵੀ ਲਏ, ਉਸ ਤੋਂ ਬਾਅਦ ਜਦੋਂ ਮਰਜ਼ੀ ਚੇਂਜ ਕਰਾ ਲਓ ਇਹਨੂੰ।
ਹੂੰ ਅੱਛਾ, ਸਾਰੇ ਹੀ ਆਹ।
ਸਾਰੇ
ਹਾਂ, ਦਸ ਹਜ਼ਾਰ ਰੁਪਏ ਦੀ ਕੋਟਾ ਨਵੇੜਦਾ
ਆਹ ਸਾਰੇ ਰੈਗੂਲਰ ਜਿਹੜੇ ਆਪਣੇ ਤਿੰਨ ਤਿੰਨ ਚਾਰ ਚਾਰ ਤੋਲਿਆਂ ਦੇ ਸੈੱਟ ਨੇ।
ਜੀ।
ਤੇ ਇਹ ਤਾਂ ਚਲੋ ਸਾਰੀ ਵੀਰੇ ਵੈਰਾਈਟੀ ਹੈਗੀ ਹੈ ਪਾਰਟੀ ਵੇਅਰ। ਹੁਣ ਇੱਧਰ ਆਪਾਂ ਦੇਖਦੇ ਜਾਂਦੇ ਹਾਂ ਨਾ, ਜਿਵੇਂ ਜਿਹੜੀ ਇਹ ਮੇਨ ਚੀਜ਼ ਇਹ ਹੈ ਕਿ ਜਿਹੜੀ ਰੈਗੂਲਰ ਵੇਅਰ, ਹੁਣ ਆਪਾਂ ਇੱਕ ਕੜਾ ਵਾ ਇਹ ਪਾ ਕੇ ਰੱਖਣਾ ਡੇਲੀ, ਹੁਣ ਜਿਵੇਂ ਮੈਂ ਵੀ ਪਾਇਆ ਹੋਇਆ, ਸਾਰਿਆਂ ਨੇ ਪਾਇਆ ਹੁੰਦਾ ਕੜਾ ਆਪਣੇ, ਚਲੋ ਪੰਜਾਬ ਦਾ ਇੱਕ ਟ੍ਰੈਡੀਸ਼ਨ ਵੀ ਹੈ।
ਹੂੰ ਜੀ। ਹੂੰ ਹਾਂ, ਰੈਗੂਲਰ ਸਹੀ ਹੈ ਜੀ। ਜੀ ਜੀ।
ਤੇ ਅੱਜ ਵੀਰੇ ਪਾਉਣ ਨੂੰ ਆਪਾਂ ਡਰਦੇ ਹਾਂ ਕਿ ਚਾਰ ਚਾਰ ਪੰਜ ਪੰਜ ਲੱਖ ਰੁਪਏ ਦਾ ਪਾ ਕੇ ਕੜਾ ਮੋਟਰਸਾਈਕਲ 'ਤੇ ਵੀ ਜਾਣਾ ਹੈ, ਇਕੱਲਿਆਂ ਨੇ ਵੀ ਜਾਣਾ ਹੈ, ਕੋਈ ਡਿੱਗ ਨਾ ਜਾਵੇ ਜਾਂ ਕੋਈ ਪੈ ਨਾ ਜਾਵੇ।
ਹੂੰ ਆਰਾਮ ਨਾਲ। ਹਾਂ। ਹੂੰ
ਇਸ ਕਰਕੇ ਇਹ ਜੁਐਲਰੀ ਪਾ ਕੇ ਰੱਖਦਾ ਬੰਦਾ ਕਿ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਕਹਿੰਦਾ ਵੀ ਹੈ ਤਾਂ ਬੰਦਾ ਕਹਿੰਦਾ ਲੈ ਵੀ ਲੈ ਜਾ, ਅੱਠ ਨੌ ਹਜ਼ਾਰ ਰੁਪਏ ਦਾ ਦਿੱਤਾ ਜਾਂਦਾ।
ਅੱਛਾ ਅੱਛਾ, ਆ ਆ ਆ ਆ ਤੁਹਾਨੂੰ ਅੱਠ ਨੌ ਹਜ਼ਾਰ ਰੁਪਏ ਦੇ ਵਿੱਚ ਆ ਮਿਲ ਜੂਗਾ।
ਹਾਂਜੀ, ਮਿਲ ਜਾਏਗਾ। ਇਹਦੇ ਤੇ ਪਝੱਤਰ ਸੌ ਰੁਪਏ ਦਾ ਯਾਨੀ ਇੱਕ ਗ੍ਰਾਮ ਸੋਨਾ ਹੀ ਹੁੰਦਾ। ਹੁਣ ਇਹਦੇ ਵਿੱਚ ਭਾਰੀ ਤੋਂ ਭਾਰੀ ਕੜੇ, ਚੈਨਾਂ, ਬ੍ਰੈਸਲੇਟ ਇੱਦਾਂ ਦੀਆਂ ਡੇਲੀ ਵੇਅਰ ਪਾਉਣ ਲਈ, ਨੱਤੀਆਂ, ਆਪਣੇ ਲੋਕਟ, ਖੰਡਾ ਸਾਹਿਬ ਪੰਜਾਬ ਦੇ ਨਕਸ਼ਾ, ਬ੍ਰੈਸਲੇਟ।
ਹਾਂ ਜੀ ਜੀ ਹਾਂ ਹੂੰ ਹੂੰ
ਆਹ ਦੇਖੋ ਹੁਣ ਵੀਰੇ, ਚਾਰ ਸੌ ਗ੍ਰਾਮ ਦੀ ਚੈਨ ਹੈ, ਅੱਧਾ ਕਿਲੋ ਦੇ ਨੇੜੇ।
ਲੈ ਆ ਧੌਣ ਤੜਾਊ ਚੈਨ ਆ ਜਿਹੜੀ ਆ। ਹਾਂ ਜੀ
ਇਹ ਤਾਂ ਇੱਕ ਗ੍ਰਾਮ ਵਾਲੀ ਵੀ ਜਿਵੇਂ ਕੋਈ ਫੰਕਸ਼ਨ ਤੇ ਪਾ ਲਈ ਕਿਸੇ ਨੇ।
ਜੀ।
ਤੇ ਆਹ ਦੇਖੋ ਵੀਰੇ, ਡੇਲੀ ਵੇਅਰ ਪਾਉਣ ਵਾਲੀਆਂ ਰਿੰਗਾਂ, ਇਹਨਾਂ ਦੀ ਕਿਸੇ ਗਰੰਟੀ ਇਸੇ ਗੱਲ ਦੀ ਹੈ ਵੀਰੇ ਕਿ ਤੁਸੀਂ ਬੇਫਿਕਰ ਹੋ ਕੇ ਲੈ ਕੇ ਜਾਣਾ।
ਅੱਛਾ, ਲਾਂਭਾ ਤਾਂ ਨਹੀਂ ਇਹਨਾਂ ਦਾ ਕੋਈ? ਹੂੰ ਜੀ।
ਆਹ ਦੇਖੋ, ਦੋ ਦੋ ਢਾਈ ਢਾਈ ਤੋਲੇ ਦੀਆਂ ਚੈਨਾਂ ਨੇ ਡੇਲੀ ਵੇਅਰ ਪਾਉਣ ਲਈ।
ਹੂੰ ਲੈ ਬਈ।
ਅੱਠ ਨੌ ਹਜ਼ਾਰ ਰੁਪਏ ਦੀ ਖਰੀਦ, ਇਹ ਜਿੰਨੀ ਇਹਨਾਂ ਦੀ ਬਣਵਾਈ ਵੀ ਪੰਜ ਪੰਜ ਗੁਣਾ ਹੁੰਦੀ ਹੈ ਸੋਨੇ ਦੀ, ਜਿੰਨੇ ਦੀ ਪੂਰੀ ਚੈਨ ਹੈ। ਤੇ ਬਣਾਉਣ ਵਾਲੇ ਕਾਰੀਗਰ ਉਹੀ ਨੇ ਜਿਹੜਾ ਸੋਨਾ ਬਣਾਉਂਦੇ ਆ।
ਹੂੰ ਸਹੀ ਹੈ ਬਈ।
ਹਾਂਜੀ
ਗੱਲ ਕੀ ਆ, ਇੱਕ ਹੋਰ ਚੀਜ਼ ਆ ਵੀਰੇ, ਪੂਰੇ ਭਾਰਤ ਦੇ ਵਿੱਚ ਵਨ ਗ੍ਰਾਮ ਸੋਨੇ ਵਾਲੀ ਜੇ ਕਿਸੇ ਨੇ ਸਕੀਮ ਸ਼ੁਰੂ ਕੀਤੀ ਸੀ ਜਾਂ ਕੋਈ ਆਇਆ ਸੀ ਮਾਰਕੀਟ ਤਾਂ ਉਹ ਅਨਮੋਲ ਵੀਰਾ।
ਵੀਰੇ, ਅੱਜ ਵੀ ਆਪਾਂ ਹੀ ਪੂਰੇ ਪੰਜਾਬ 'ਚ ਬਣਾ ਰਹੇ ਹਾਂ, ਜਿਹੜਾ ਜਿਹੜੀ ਮਸ਼ੀਨਰੀ ਸਾਰੀ ਆਪਣੇ ਕੋਲ ਲੱਗੀ ਹੋਈ ਹੈ ਦੋ ਹਜ਼ਾਰ ਤੋਂ, ਸੰਨ ਦੋ ਹਜ਼ਾਰ ਤੋਂ, ਮਤਲਬ ਚੌਵੀ ਸਾਲ ਹੋ ਗਏ ਆ।
ਹੂੰ ਜੀ ਜੀ
ਜਿਹੜੀ original one gram gold jewellery ਹੈ ਆਪਣੇ ਕੋਲ ਮਿਲ ਰਹੀ ਹੈ।
ਹੂੰ
ਆਪਾਂ ਹੋਲਸੇਲ ਵੀ ਕਰ ਰਹੇ ਨੇ, ਇੱਕ ਦੋ ਸ਼ੋਰੂਮ ਵੀ ਆਪਾਂ ਹੋਰ ਖੋਲ੍ਹੇ ਨੇ, ਇੱਕ ਆਪਣਾ ਮੋਹਾਲੀ ਵੀ ਸ਼ੋਰੂਮ ਹੈ, ਲੁਧਿਆਣੇ ਵੀ ਹੈ।
ਹੂੰ ਹੂੰ ਜੀ
ਤੇ ਵਨ ਗ੍ਰਾਮ ਗੋਲਡ ਦੇ ਵਿੱਚ ਤਾਂ ਸਾਰੀ ਮੈਨੂਫੈਕਚਰਿੰਗ ਆਪਣੀ ਖੁਦ ਦੀ ਹੈ ਜੀ।
ਹੂੰ ਤੇ ਆ ਆ ਜੇ ਮੈਂ ਹੁਣ ਜਾਂਦਾ ਜਾਂਦਾ ਹੋਰ ਪੁੱਛਦਾ, ਜਿਵੇਂ ਆ ਇੰਨੇ ਇੰਨੇ ਮੋਟੇ ਮੋਟੇ ਬ੍ਰੈਸਲੇਟ ਆ ਜਾਂ ਰੱਖੜੀਆਂ ਪਈਆਂ, ਇਹਦਾ ਇਹਦਾ ਕੀ ਚੱਲਦਾ, ਇਹਦਾ ਰੇਟ ਕੀ ਹੋਊ?
ਹਾਂਜੀ ਹਾਂਜੀ ਇਹ ਵੀਰੇ ਜਿਵੇਂ ਬ੍ਰੈਸਲੇਟ ਹੈ, ਤਿੰਨ ਚਾਰ ਤੋਲਿਆਂ ਦਾ ਬ੍ਰੈਸਲੇਟ, ਸਾਰਿਆਂ ਤੇ ਰੇਟ ਲੱਗਿਆ ਹੁੰਦਾ ਜੀ।
ਹੂੰ
ਇਹ ਦਸ ਹਜ਼ਾਰ ਪੰਜ ਸੌ ਦਾ ਵੀਰੇ, ਇਹ ਪਚਾਨਵੇਂ ਸੌ ਰੁਪਏ ਦਾ।
ਜੀ ਹੂੰ ਅੱਛਾ, ਇਹ ਇਹ ਮਾਰਕੀਟ 'ਚ ਆਪਾਂ ਦੇਖੀਏ ਕਿੰਨੇ ਦਾ ਆਪਾਂ ਨੂੰ ਬਣੂਗਾ ਇਹ?
ਇਹ ਇਹ ਤਿੰਨ ਲੱਖ ਰੁਪਏ ਤੋਂ ਘੱਟ ਨਹੀਂ ਬਣਨਾ ਜੀ, ਤੀਹ ਚਾਲੀ ਹਜ਼ਾਰ ਰੁਪਏ ਇਕੱਲੀ ਬਣਵਾਈ ਪੈਣੀ ਹੈ। ਤੇ ਆਹ ਦੇਖੋ ਵੀਰੇ, ਇਹਦੀ ਫਿਨਿਸ਼ਿੰਗ 'ਚ ਦੇਖੋ ਤੁਸੀਂ, ਕੋਈ ਵੀ ਬੰਦਾ ਜੱਜ ਨਹੀਂ ਕਰ ਸਕਦਾ ਜਿੰਨੀ ਦੇਰ ਅਗਲਾ ਕੱਟ ਕੇ ਦੇਖਦਾ ਨਾ, ਚਾਹੇ ਬੈਕ ਤੋਂ ਵੀ ਦੇਖੋਗੇ ਉਵੇਂ ਹੀ ਜੁੜਿਆ ਹੁੰਦਾ ਜਿਵੇਂ ਸੋਨੇ ਦਾ ਬ੍ਰੈਸਲੇਟ ਜੁੜਿਆ ਹੋਊਗਾ, ਤੇ ਉਵੇਂ ਹੀ ਫਲੈਕਸੀਬਲ ਹੋਊਗਾ।
ਹਾਂ ਕਿਉਂ ਲੈ ਹਾਂ, ਸਫਾਈ ਬਹੁਤ ਆ ਮਾੜੀ ਜੀ। ਹੂੰ ਹਾਂ ਲੈ ਬਈ, ਕੁਆਲਟੀਆਂ ਸਾਰੀਆਂ ਮਿਲ ਗਈਆਂ।
ਆਹ ਚੀਜ਼ ਆਹ ਦੇਖੋ, ਡੇਲੀ ਲੇਡੀਜ਼ ਰਿੰਗ, ਇਹ ਡੇਲੀ ਸਾਰੀ ਵੈਰਾਈਟੀ ਡੇਲੀ ਯੂਜ਼ ਵਾਲੀ ਹੈ, ਇਹ 'ਚ ਕੁਛ ਵੀ ਪਾਰਟੀ ਵੇਅਰ ਨਹੀਂ ਹੈਗਾ।
ਡੇਲੀ ਯੂਜ਼ ਵਾਲੀ ਹੈ। ਆ ਜੇ ਜੀ ਬੀ ਬਾਈ ਵਾਲਾ ਕੜਾ ਆ ਗਿਆ ਹੈ, ਇਹ 'ਚ ਸੱਤ ਅੱਠ ਲੱਖ ਰੁਪਏ ਦਾ ਹੀ ਆਪਾਂ ਨੂੰ ਇੱਥੋਂ ਮਿਲ ਜੂ।
ਹਾਂਜੀ, ਇਹ ਸਿਰਫ ਆਪਾਂ ਨੂੰ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਦੀ ਰੇਂਜ 'ਚ ਮਿਲ ਜਾਣਾ। ਇਹ ਤਿੰਨ ਗ੍ਰਾਮ ਸੋਨੇ 'ਚ ਤਿਆਰ ਹੈ ਤੇਈ ਹਜ਼ਾਰ ਦਾ। ਹੁਣ ਇੱਦਾਂ ਦਾ ਵੀਰੇ ਜੈਗੁਆਰ ਵਾਲੇ ਜਿਵੇਂ ਫੈਂਸੀ ਕੜਿਆ ਦੇਖੋ, ਤਿੰਨ ਤਿੰਨ ਚਾਰ ਚਾਰ ਤੋਲਿਆਂ ਦੇ, ਇਹਨਾਂ ਦੀ ਪੰਦਰਾਂ ਪੰਦਰਾਂ ਪਰਸੈਂਟ ਮੇਕਿੰਗ ਹੈ ਵੀਰੇ।
ਹੂੰ ਜੀ
ਜੇ ਮਤਲਬ ਤਿੰਨ ਲੱਖ ਦਾ ਕੜਾ ਹੋਇਆ ਤੇ ਪੰਤਾਲੀ ਹਜ਼ਾਰ ਰੁਪਏ ਬਣਵਾਈ ਹੈ, ਤੇ ਦਸ ਹਜ਼ਾਰ ਪੰਜ ਸੌ ਦਾ ਵਨ ਗ੍ਰਾਮ ਗੋਲਡ 'ਚ।
ਸਹੀ ਆ।
ਉਹੀ ਕਾਰੀਗਰਾਂ ਨੇ ਬਣਾਇਆ ਹੋਇਆ, ਬਸ ਫਰਕ ਇਹ ਹੈ ਆਪਣਾ ਬਲਕ 'ਚ ਬਣਦਾ ਜੀ, ਇਸ ਕਰਕੇ ਉਹਦਾ ਰੇਟ ਦਾ ਪੜਤਾ ਹੁੰਦਾ।
ਲੈ ਹਾਂ, ਤੇ ਨੰਬਰ ਵੀਰੇ ਅਨਮੋਲ ਚੱਲ ਰਿਹਾ।
ਹਾਂਜੀ, ਨੰਬਰ ਸਕਰੀਨ ਤੇ ਚੱਲ ਰਿਹਾ ਵਾ, ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਸਾਰੇ ਡਿਜ਼ਾਈਨ ਸਾਈਜ਼ ਅਵੇਲੇਬਲ ਹੁੰਦੇ ਨੇ।
ਹਾਂ ਹੂੰ ਸਾਰੇ ਡਿਜ਼ਾਈਨ ਵੈਰਾਈਟੀ ਤੁਹਾਨੂੰ ਬਹੁਤ ਤਰੀਕੇ ਦੀ ਮਿਲ ਜੂਗੀ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ।
ਹਾਂਜੀ
ਨੰਬਰ ਚੱਲ ਰਿਹਾ, ਨੰਬਰ ਲਾ ਸਕਦੇ ਹੋ। ਤੇ ਪਾਰਕਿੰਗ ਦੀ ਜੇ ਤੁਹਾਨੂੰ ਸਮੱਸਿਆ ਉਹ ਤੁਹਾਨੂੰ ਆਉਣੀ ਨਹੀਂ ਇੱਥੇ, ਚਾਹੇ ਤੁਸੀਂ ਪੰਜ ਗੱਡੀਆਂ ਲੈ ਆਓ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ।
ਬਿਲਕੁਲ, ਵਿਜ਼ਿਟ ਕਰਕੇ ਜ਼ਰੂਰ ਲੈ ਕੇ ਜਾਣ।
ਸਹੀ ਹੈ ਨਾ?
ਇੱਕ ਫੋਨ ਤੇ ਵੀ ਅਸੀਂ ਕਈ ਵਾਰ ਫੋਟੋ ਭੇਜ ਦਿੰਦੇ ਹਾਂ, ਪਰ ਜੇ ਕਸਟਮਰ ਖੁਦ ਆ ਸਕਦਾ, ਚਾਹੇ ਮੋਹਾਲੀ ਜਾਂ ਆਪਣੇ ਲੁਧਿਆਣੇ, ਦੋਨੇ ਸ਼ੋਰੂਮ 'ਤੇ ਜਿੱਥੇ ਮਰਜ਼ੀ ਆ ਸਕਦਾ।
ਹੂੰ ਵਿਜ਼ਿਟ ਕਰ ਸਕਦੇ ਹੋ ਤੁਸੀਂ।
ਹਾਂਜੀ, ਨੈੱਟ 'ਤੇ ਤੁਸੀਂ ਅਨਮੋਲ ਜਵੈਲਰ ਲੁਧਿਆਣਾ ਭਰੋ ਚਾਹੇ ਮੋਹਾਲੀ ਭਰੋ, ਤੁਹਾਨੂੰ ਆਰਾਮ ਨਾਲ ਗੂਗਲ ਲੋਕੇਸ਼ਨ ਮਿਲੂਗੀ, ਨਹੀਂ ਤਾਂ ਫੋਨ ਕਰਕੇ ਪੁੱਛ ਸਕਦੇ ਹੋ, ਕੋਈ ਦਿੱਕਤ।
ਹਾਂ, ਤੇ ਵੀਡੀਓ ਫੋਨ ਕਰਕੇ ਪੁੱਛ ਸਕਦੇ, ਨੰਬਰ ਚੱਲਦਾ। ਧੰਨਵਾਦ।